ਕੀ ਆ Beadbi 'ਚ ਗਿਣਿਆ ਜਾਊਗਾ ਸਰ? ਇਹਦੀ ਸਜ਼ਾਵਾਂ ਇਹਨਾਂ ਲੋਕਾਂ ਨੂੰ ਕਿਸ ਕਿਸਮ ਦਾ ਕਿੱਥੇ ਤਾਈਂ ਆਪਾਂ ਲੈ ਕੇ ਜਾਵਾਂਗੇ? ਇਸ ਗੱਲ ਨੂੰ ਵੀ ਆਪਾਂ ਭਾਵੁਕ ਹੋ ਕੇ ਕਹਿ ਦਿੰਦੇ ਆ ਵੀ ਫਾਂਸੀ ਲਾ ਦਿਓ ਜੀ, ਉਮਰ ਕੈਦ ਦੇ ਦਿਓ, ਕਿਹੜੇ ਲੋਕ ਡਿਸਾਈਡ ਕਰਨਗੇ, ਕੌਣ ਇਸ ਗੱਲ ਨੂੰ ਦੇਖੂਗਾ? ਬਹੁਤ ਹੀ ਘੋਖ ਕੇ ਬੜੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਲੈਣ ਦੀ ਗੱਲ ਹੈ। ਉੱਥੇ ਨਾਲ ਪੰਜਾਬ ਦਾ ਬੜੇ ਭਾਵੁਕ ਲੋਕ ਆ ਅਸੀਂ। ਸਾਡੇ ਧਰਮ ਦੇ ਉੱਤੇ ਚਾਹੇ ਫਰਾਂਸ 'ਚ ਹੋਵੇ, ਚਾਹੇ ਅਮਰੀਕਾ 'ਚ ਹੋਵੇ, ਚਾਹੇ ਕਿਤੇ ਦਿੱਲੀ ਏਅਰਪੋਰਟ ਤੇ ਹੋਵੇ, ਅਸੀਂ ਦਸਤਾਰ ਦੇ ਉੱਤੇ ਜਦੋਂ ਵੀ ਕੋਈ ਗੱਲ ਆਉਂਦੀ ਹੈ, ਉਸ ਗੱਲ ਨੂੰ ਲੈ ਕੇ ਅਸੀਂ ਪੂਰਾ ਪੰਜਾਬ ਇਕੱਠਾ ਹੋ ਕੇ ਇਸ ਗੱਲ ਤੇ ਵੀ ਇਹਦੇ ਪੂਰੀ ਗੰਭੀਰਤਾ ਨਾਲ ਸਰਕਾਰ ਹੈ, ਚਾਹੇ ਅਮਰੀਕਨ ਗਵਰਨਮੈਂਟ ਨਾਲ ਟੇਕ ਅਪ ਕਰੇ, ਚਾਹੇ ਫਰਾਂਸ ਦੀ ਗਵਰਨਮੈਂਟ ਨਾਲ ਟੇਕ ਅਪ ਕਰੇ, ਵੀ ਸਾਡੇ ਜਿਹੜੇ ਧਾਰਮਿਕ ਸਿੰਬਲਸ ਹੈਗੇ ਉਹਨਾਂ ਦੇ ਉੱਤੇ ਪਹਿਰਾ ਦਿੱਤਾ ਜਾਵੇ। ਪਰ ਜਦੋਂ ਬੰਦਾ ਕੋਈ ਉਸ ਦਸਤਾਰ ਨੂੰ, ਗੁਰੂ ਮਹਾਰਾਜ ਦੀ ਜਿਹੜੀ ਸਾਨੂੰ ਬਖਸ਼ਿਸ਼ ਹੈ, ਉਸ ਦਸਤਾਰ ਨੂੰ ਆਪਣੇ ਨਿੱਜੀ ਮਫਾਦਾਂ ਵਾਸਤੇ ਉਤਾਰ ਕੇ ਕਿਸੇ ਲੀਡਰ ਦੇ ਪੈਰਾਂ 'ਚ ਪਾਵੇ ਸਾਹਿਬ, ਆਪਣੀ ਜਾਨ ਬਚਾਉਣ ਵਾਸਤੇ ਕੇਸਾਂ ਤੋਂ, ਕੀ ਉਹਨੂੰ ਗਿਣਿਆ ਜਾਊਗਾ ਇਹਦੇ ਵਿੱਚ? ਇਹ ਸਵਾਲ ਜਿਹੜੇ ਹੈ, ਇਹਨਾਂ ਦੀ ਬਹਿਸ ਹੋਣੀ ਬੜੀ ਜ਼ਰੂਰੀ ਹੈ। ਐਵੇਂ ਨਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਕੇ ਭਗਵੰਤ ਮਾਨ ਜੀ ਇਸ ਤੋਂ ਖਹਿੜਾ ਛੁਡਾ ਲੈਣ, ਮੇਰੇ ਕਹਿਣ ਦਾ ਭਾਵ ਆਹੀ ਸੀਗਾ ਸਾਹਿਬ। ਦੂਜਾ ਇਸ਼ੂ ਜਿਹੜਾ ਇਹਨਾਂ ਨੇ ਰੱਖਿਆ ਹੈ, ਪਹਿਲਾਂ ਤਾਂ ਇੱਕ ਇਸ਼ੂ ਤੇ ਕਾਲ ਕੀਤਾ ਸੀਗਾ, ਸਪੈਸ਼ਲ ਸੈਸ਼ਨ ਬੁਲਾਇਆ ਸੀਗਾ, ਹੁਣ ਦੂਜਾ ਇਸ਼ੂ ਜਿਹੜਾ ਇਸ 'ਚ ਇਹਨਾਂ ਨੇ ਐਡ ਕੀਤਾ ਹੈ, ਉਹ ਕੀਤਾ ਹੈ ਜੋ ਮੈਂ ਕਰਨਾ ਚਾਹੀਦਾ ਸੀਗਾ, ਕੀਤਾ ਤਾਂ ਨਹੀਂ। ਮੁੱਦੇ ਤਾਂ ਬਹੁਤ ਸਾਰੇ ਹੋਣੇ ਚਾਹੀਦੇ ਸੀਗੇ, ਪਰ ਜਿਹੜੇ ਨਹੀਂ ਹੋਏ, ਇਨਐਕਸ਼ਨ ਦੀ ਗੱਲ ਮੈਂ ਜਿਹੜੀ ਕਰਨ ਲੱਗਿਆ, ਲੈਂਡ ਪੂਲਿੰਗ ਦਾ ਮਸਲਾ ਹੈ ਸਾਹਿਬ। ਪੰਜਾਬ ਦੇ ਅੰਦਰ, ਪੰਜਾਬ ਦੇ ਇਤਿਹਾਸ ਦੇ ਅੰਦਰ ਪਹਿਲੀ ਵਾਰੀ ਐਡੀ ਵੱਡੀ ਲੈਂਡ ਪੂਲਿੰਗ ਦਾ ਇੱਕ ਕੋਝਾ ਡੇ ਲਾਈਟ ਰੋਬਰੀ, ਜਿਹਦਾ ਮੈਨੂੰ ਕਿਹਾ ਦਿਨ ਦਿਹਾੜੇ ਡਾਕਾ ਜਿਹੜਾ ਹੈ। ਅੱਜ ਤਾਈਂ ਤਾਂ ਇਹ ਸਿਰਫ ਜੇਬ ਕਤਰੇ ਵਾਲਾ ਕੰਮ ਕਰੀ ਜਾਂਦੇ ਸੀ। ਕੋਈ ਇਹਨਾਂ ਦਾ ਮੰਤਰੀ 5000 ਰੁਪਏ 'ਚ ਕਾਬੂ ਆ ਗਿਆ, ਕੋਈ 10,000 ਰੁਪਏ ਦੇ ਕਾਬੂ ਆ ਗਿਆ, ਕਿਸੇ ਦੀ ਕੋਈ ਹੋਰ ਕਿਸਮ ਦੀ ਵੀਡੀਓ ਆ ਗਈ, ਬਟ ਆਹ ਤਾਂ ਦਿਨ ਦਿਹਾੜੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਉਹਦੇ ਉੱਤੇ ਬਹਿਸ ਕਿਉਂ ਨਹੀਂ, ਇਹਦੇ ਤੇ ਕਿਉਂ ਨਹੀਂ, ਇਸ ਦੇ ਉੱਤੇ ਇਸ਼ੂ ਆਪਣੀ ਸਿਚੁਏਸ਼ਨ ਕਲੀਅਰ ਕਰਨ, ਦੱਸਣ ਵੀ ਅਸੀਂ ਕਰਨ ਕੀ ਲੱਗੇ ਹਾਂ, ਕਿਉਂ ਆ ਸਾਰਾ ਕੰਮ ਹੋ ਰਿਹਾ ਹੈ, ਜਿਹਦੇ ਵਾਸਤੇ ਕਿਤੇ ਚਰਚਾ ਹੀ ਨਹੀਂ। ਪਹਿਲੀ ਗੱਲ ਤਾਂ ਇਹ ਵੀ 2 ਦਿਨਾਂ ਦਾ ਸੈਸ਼ਨ ਘਟਾ ਕੇ ਇੱਕ ਦਿਨ ਤੇ ਕਰਤਾ। ਇੱਕ ਦਿਨ ਦੇ ਅੰਦਰ ਵੀ ਜਿਹੜੇ ਉਹ ਕਹਿ ਰਹੇ, ਉਸ ਗੱਲ ਤੇ ਮੈਂ ਆਉਂਗਾ, ਭਗਵੰਤ ਮਾਨ ਜੀ ਦੇ ਬਿਆਨਾਂ ਤੇ ਵੀ ਆਉਂਗਾ, ਪਰ ਲੈਂਡ ਪੂਲਿੰਗ ਨੂੰ ਲੈ ਕੇ ਮੇਰੇ ਕੋਲ ਇੱਕ ਬਹੁਤ ਹੀ, ਪਹਿਲਾਂ ਵੀ ਗਵਰਨਰ ਸਾਹਿਬ ਨੂੰ ਅਸੀਂ ਮਿਲ ਕੇ ਆਏ, ਉਸ ਗੱਲ ਤੇ ਅਸੀਂ ਸਾਰੀਆਂ ਕਰਕੇ ਆਏ ਇਹਨਾਂ ਨਾਲ ਗੱਲਾਂ। ਦੂਜਾ ਇਹਦੇ ਲੈਂਡ ਪੂਲਿੰਗ ਵਾਲੇ ਨਾਲ।
ਗਿਆ ਕਾਗਜ਼ ਆ ਰੱਖੇ ਇੱਥੇ, ਸਰਕਾਰ ਦੂਜਾ ਕਾਗਜ਼ ਨਾਲ ਆ ਆ ਗਿਆ। ਮੈਂ ਸਰ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਸੀ। ਮੈਂ ਕਿਹਾ ਸੀ ਵੀ ਲੁਧਿਆਣਾ ਦੇ ਅੰਦਰ ਪਿਛਲੇ 70 ਸਾਲ ਦੇ ਅੰਦਰ 6000 ਏਕੜ ਜ਼ਮੀਨ 'ਚ ਅਰਬਨਾਈਜੇਸ਼ਨ ਹੋਈ ਹੈ 70 ਸਾਲਾਂ ਦੇ ਅੰਦਰ। ਲੁਧਿਆਣਾ ਦੀ ਆਬਾਦੀ ਅੱਜ 40 ਲੱਖ 90 ਹਜ਼ਾਰ ਹੈ ਤੇ ਇਹਨਾਂ ਨੇ ਕਿੱਥੇ ਤੱਕ ਉਹ ਜਿਹੜੀ 6000 ਸੀ, 2000 ਗਵਰਨਮੈਂਟ ਨੇ ਐਕਵਾਇਰ ਕੀਤੀ ਕੂਡਾ ਵਗੈਰਾ ਤੇ ਉੱਥੇ ਵਾਲੀ ਇਹਨਾਂ ਨੇ ਡਿਵੈਲਪ ਕੀਤੀ ਤੇ ਬਾਕੀ 4000 ਪ੍ਰਾਈਵੇਟ ਜਿਹੜੇ ਸੀਗੇ ਰੀਅਲ ਏਸਟੇਟ ਵਾਲੇ, ਇਹਨਾਂ ਨੇ ਡਿਵੈਲਪ ਕੀਤੀ ਹੈ। ਇਹਨਾਂ ਨੇ ਇੱਕ ਹੀ ਝਟਕੇ ਦੇ ਅੰਦਰ 6 ਗੁਣਾ ਉਸ ਤੋਂ ਜ਼ਿਆਦਾ ਜਿਹੜੀ ਐਕਵਾਇਰ ਕਰਕੇ ਜ਼ਮੀਨ ਉਹਦੇ ਤੇ ਆ ਚਾਲੂ ਕਰਤਾ। ਤੇ ਉਹਦੇ ਬਾਅਦ ਕਿਸ ਕਿਸਮ ਦੀ ਇਹਨਾਂ ਦੀ ਨੀਅਤ ਹੈ, ਨਾਈਦਰ ਰੂਲਸ ਨੋਰ ਰੈਗੂਲੇਸ਼ਨਸ ਕੁਝ ਵੀ ਉਹਦੇ ਫਾਰਮੂਲੇਟ ਨਹੀਂ ਕੀਤੇ ਗਏ। ਪਾਲਿਸੀ ਕੀ ਹੈ, ਉਹ ਸਾਰਾ ਕੁਝ ਇਹਨਾਂ ਨੇ ਬਲੈਂਕ ਰੱਖਿਆ। ਉਹਦੇ ਬਾਅਦ ਉਸ ਤੋਂ ਵੀ ਵੱਡਾ ਜਿਹੜਾ ਆ 2 ਦਿਨ ਪੁਰਾਣੀ, ਮੈਂ 3 ਦਿਨ ਪੁਰਾਣੀ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ, ਜੋ ਕੁਝ ਉਸ ਗਵਰਨਰ ਸਾਹਿਬ ਦੇ ਮਿਲਣ ਦੇ ਬਾਅਦ ਦੀ ਜਿਹੜੀ ਗੱਲ ਸਾਹਮਣੇ ਆਈ ਹੈ। ਇੱਕ ਪ੍ਰੋਵੀਜ਼ਨ ਸੀਗਾ ਹੁਣ ਤਾਈਂ ਵੀ ਅਗਰ ਇਸ ਕਿਸਮ ਦੀ ਲੈਂਡ ਐਕੁਜੀਸ਼ਨ ਹੁੰਦੀ ਹੈ ਤੇ ਪਬਲਿਕ ਨੂੰ ਜਿਨ੍ਹਾਂ ਦੀ ਜ਼ਮੀਨ ਨੋਟੀਫਾਈ ਜਿਨ੍ਹਾਂ ਨੂੰ ਕਰ ਦਿੰਦੇ ਹੈ, ਉਹਨਾਂ ਨੂੰ 30 ਦਿਨ ਦਾ ਟਾਈਮ ਹੁੰਦਾ ਹੈ ਆਬਜੈਕਸ਼ਨ ਆਪਣੇ ਰੇਜ਼ ਕਰਨ ਦਾ। ਆ ਮੇਰੇ ਕੋਲ 4 ਤਰੀਕ ਦਾ ਪੰਜਾਬ ਗਵਰਨਮੈਂਟ ਦਾ ਹੈਗਾ ਜੀ, ਅਰਬਨ ਹਾਊਸਿੰਗ ਡਿਵੈਲਪਮੈਂਟ ਦਾ ਨੋਟੀਫਿਕੇਸ਼ਨ 4/7/2025 ਦਾ। ਇਹਦੇ ਵਿੱਚ ਕੀਤਾ ਕੀ ਹੈ? ਉਹ 30 ਦਿਨ ਦਾ ਜਿਹੜਾ ਨੋਟਿਸ ਸੀਗਾ, ਉਹ ਘਟਾ ਕੇ 15 ਦਿਨ ਤੇ ਲਿਆਏ ਸਰ। ਉਹਦੇ ਕਹਿੰਦੇ ਆ existing provision, the above said committee within a period of 30 days, like the objection received within the prescribed period shall be decided by the above said committee within a period of 30 days. ਹੁਣ ਨਾ therefore the objection shall be called from general public by giving 15 days notice. ਐਡੀ ਕਿਹੜੀ ਕਾਹਲ ਹੋਈ ਪਈ ਹੈ ਸਾਹਿਬ, ਜਿਹੜੀ 15 ਦਿਨਾਂ 'ਚ ਅਸੀਂ ਨਿਬੇੜਨਾ ਚਾਹੁੰਦੇ ਹਾਂ? ਮੈਂ Bhagwant Mann ਜੀ ਦਾ ਕੋਈ ਰੋਲ ਹੀ ਨਹੀਂ ਸਾਹਿਬ, ਸੌਰੀ, ਮੈਂ ਐਵੇਂ ਭਗਵੰਤ ਮਾਨ ਜੀ ਦੇ ਬਾਰ-ਬਾਰ, ਕਿਉਂਕਿ ਮੇਰੇ ਪੁਰਾਣੇ ਕਲੀਗ ਰਹੇ, ਇਸ ਕਰਕੇ ਮੈਂ ਆਪਦਾ ਕਹਿ ਦਿੰਦਾ। ਆਹ ਮਸਲਾ ਤਾਂ ਕੇਜਰੀਵਾਲ ਸਾਹਿਬ ਦਾ ਸਾਹਿਬ, ਆਹ ਤਾਂ ਕੇਜਰੀਵਾਲ ਸਾਹਿਬ ਦੀ ਕਹਾਣੀ ਹੈ, ਕੇਜਰੀਵਾਲ ਸਾਹਿਬ ਦੀ ਐਟ his behest. ਤੇ ਉਸ ਤੋਂ ਵੀ ਵੱਡਾ ਦੇਖੋ ਕਿੱਡਾ ਵੱਡਾ ਤੜਕਾ ਪੰਜਾਬ ਨੂੰ ਲੱਗਿਆ। ਆਹ ਫੈਸਲਾ ਕੀਤਾ ਕਿਹਨੇ? ਕੈਬਨਿਟ ਕਮੇਟੀ ਦੀ ਜਦੋਂ ਮੀਟਿੰਗ ਹੋਈ ਹੈ, ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਜਿਹੜਾ ਰੂਟੀਨ ਵਾਲਾ ਸੀਗਾ ਵੀ 30 ਦਿਨਾਂ ਦਾ ਹੈਗਾ, ਤੇ ਉਹਦੇ ਬਾਅਦ ਕੇਜਰੀਵਾਲ ਸਾਹਿਬ ਨੇ ਸਾਰੀ ਤਾਕਤਾਂ ਚੱਕ ਕੇ ਚੀਫ ਇਹਨਾਂ ਤੋਂ ਲੈ ਕੇ ਮੰਤਰੀ ਸਾਹਿਬ ਤੇ ਚੀਫ ਮਿਨਿਸਟਰ ਤੋਂ ਚੱਕ ਕੇ ਚੀਫ ਸੈਕਟਰੀ ਨੂੰ ਦੇਤਾ। ਆ ਚੀਫ ਸੈਕਟਰੀ ਸਾਹਿਬ ਦਾ ਫੈਸਲਾ ਹੈ ਸਾਹਿਬ, and this is totally illegal. No officer without the approval and consent, it has to be approved by the cabinet.
Can issue a notification on behalf of a ministry, ਚਾਹੇ ਉਹ ਚੀਫ ਸੈਕਟਰੀ ਹੈ, ਚਾਹੇ ਕੋਈ ਫਲਾਣਾ ਸੈਕਟਰੀ ਹੈ, ਚਾਹੇ ਉਹ ਕੇਜਰੀਵਾਲ ਸਾਹਿਬ ਹੈ। ਆ ਟੋਟਲੀ ਅਲਟਰਾ ਵਾਇਰਸ ਤੇ ਟੋਟਲੀ ਇਲੀਗਲ ਆ ਜਿਹੜਾ ਇਹਨਾਂ ਨੇ ਕੀਤਾ ਹੈ। ਕੋਈ ਇਹਦੇ ਵਿੱਚ ਤੇ ਜਿਹੜੇ ਸੈਕਸ਼ਨ ਨੂੰ ਇਹਨਾਂ ਨੇ ਇਸਤੇਮਾਲ ਕੀਤਾ, ਉਹ LARR ਵਾਲਾ ਜਿਹੜਾ ਰੀਹੈਬਿਲਿਟੇਸ਼ਨ ਵਾਲਾ ਐਕਟ ਸੀਗਾ 2013 ਵਾਲਾ, ਉਹ ਟੋਟਲੀ ਇਹਦੇ ਅਗੇਂਸਟ ਹੈ ਸਾਹਿਬ, ਜਿਹਦੀ ਸੈਕਸ਼ਨ 10 ਨੂੰ ਲੈ ਕੇ।